ਤੁਸੀਂ ਦੇਖ ਰਹੇ ਹੋ PB ਬਾਰਾਂ UPDATE, ਜਿੱਥੇ ਕਿਤੇ ਅ, ਪੰਜਾਬ ਨੂੰ ਜਾਂ ਸੂਬੇ ਭਰ ਨੂੰ ਹਰ ਜਗ੍ਹਾ ਬਰਸਾਤ ਨੇ ਦੁਨੀਆ ਦੇ ਵਿੱਚ ਇੱਕ ਕਹਿਰ ਮਚਾਇਆ ਪਿਆ ਹੈ। ਚਾਰੇ ਪਾਸੇ ਜਿੱਧਰ ਨਿਗਾਹ ਮਾਰਦੇ ਹਾਂ ਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਲੋਕਾਂ ਦਾ ਜੀਣਾ ਦੁਸ਼ਮਣ ਹੋ ਗਿਆ। ਉੱਥੇ ਹੀ ਅ, ਕਈ ਐਸੇ ਵੀ ਨੇ, ਚਿੱਟੇ ਦੀ ਮਾਰ ਜਿਹੜੀ ਹੈਗੀ ਆ ਉਹ ਜ਼ਬਰਦਸਤ ਕੰਮ ਕਰਦੀ ਹੈ। ਚਿੱਟੇ ਦੇ ਮਾਮਲੇ ਜਿਹੜੇ ਹੈਗੇ ਉਹ ਰੋਜ਼ ਦੇ ਰੋਜ਼ ਵੱਧਦੇ ਜਾ ਰਹੇ ਆ। ਤੁਸੀਂ ਵੇਖ ਸਕਦੇ ਹੋ ਇਹ ਹਾਲਾਤ ਐਸੇ ਹੋਏ ਪਏ ਨੇ ਇੱਕ ਚਿੱਟੇ ਚਿੱਟੇ ਵਿੱਚ ਨੌਜਵਾਨ ਨਸ਼ੇ ਵਿੱਚ ਧੁੰਦ ਜਿਹੜਾ ਹੈਗਾ ਏ, ਉਹ ਰੋਪੜ ਜ਼ਿਲ੍ਹੇ ਦੇ ਵਿੱਚ ਜਿਹੜਾ ਦੇਖਿਆ ਗਿਆ ਹੈ, ਰੋਪੜ ਸ਼ਹਿਰ ਵਿੱਚ ਦੇਖਿਆ ਗਿਆ ਹੈ। ਤੁਸੀਂ ਵੇਖ ਸਕਦੇ ਹੋ ਇਸ ਕੋਲੋਂ ਇੱਕ ਮੋਟਰਸਾਈਕਲ ਤੱਕ ਵੀ ਸਟਾਰਟ ਨਹੀਂ ਹੁੰਦਾ। ਚਾਬੀ ਜਿਹੜੀ ਹੈਗੀ ਆ ਉਹ ਲਾਉਂਦਾ ਲਾਉਂਦਾ ਅ, ਵਿੱਚੇ ਹੀ ਤੋੜ ਲੈਂਦਾ ਹੈ ਤੇ ਨਸ਼ਾ ਇੰਨਾ ਜ਼ਿਆਦਾ ਕੀਤਾ ਹੋਇਆ ਹੈ ਕਿ ਇਹ ਆਪਣਾ ਮੋਟਰਸਾਈਕਲ ਤੱਕ ਵੀ ਸਟਾਰਟ ਨਹੀਂ ਕਰ ਸਕਦਾ, ਤੇ ਸਟਾਰਟ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਉਹ ਤੁਰ ਤੋਰ ਕੇ ਵੀ ਨਹੀਂ ਜਾ ਸਕਦਾ ਹੈਗਾ। ਹਾਲਾਤ ਐਸੇ ਬਣੇ ਹੋਏ ਨੇ ਜਿੱਥੇ ਇੱਕ ਤੇ ਪ੍ਰਮਾਤਮਾ ਨੇ ਮਾਰ ਮਾਰ ਪਾਈ ਹੋਈ ਹੈ, ਉੱਥੇ ਹੀ ਸਰਕਾਰਾਂ ਨੇ ਵੀ ਮਾਰ ਪਾਈ ਹੋਈ ਹੈ। ਚਿੱਟੇ ਨੂੰ ਠੱਲ ਪਾਉਣ ਵਿੱਚ ਨਾਕਾਮ ਸਰਕਾਰ ਇਹ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤੁਸੀਂ ਵੇਖ ਸਕਦੇ ਹੋ ਅ, ਗੱਡੀਆਂ ਜਾ ਰਹੀਆਂ, ਮੋਟਰਸਾਈਕਲ ਜਾ ਰਹੀਆਂ, ਜਿੱਥੇ ਉਹਨੇ ਆਪਣੀ ਜਾਨ ਗਵਾਉਣੀ ਹੈ ਜਾਂ ਆਪਣੀ ਜਾਨ ਨੂੰ ਬਿਪਤਾ ਵਿੱਚ ਪਾਉਣੀ ਹੈ, ਨਾਲ ਦੀ ਨਾਲ ਹੋਰਾਂ ਦੀ ਜਾਨ ਵੀ ਬਿਪਤਾ ਵਿੱਚ ਅ, ਇਹੋ ਜਿਹੇ ਜਿਹੜੇ ਨਸ਼ੇੜੀ ਨੇ ਉਹ ਪਾ ਰਹੇ ਨੇ। ਪਰ ਉਹਨਾਂ ਨੂੰ ਨਸ਼ੇੜੀ ਅ, ਅਸੀਂ ਕਹਿ ਵੀ ਨਹੀਂ ਸਕਦੇ। ਕਿਉਂ ਨਹੀਂ ਕਹਿ ਸਕਦੇ? ਕਿ ਸਰਕਾਰਾਂ ਦੇ ਹਵਾਲੇ ਦੇ ਨਾਲ ਨਾਲ ਇਹ ਆਉਂਦਾ ਕਿੱਥੋਂ, ਇਹ ਠੱਲ ਕਿਉਂ ਨਹੀਂ ਪਾ ਜਾ ਰਹੇ? ਇਸ ਸਵਾਲ ਉੱਠਦੇ ਨੇ। ਕੀ ਕਮੈਂਟ ਹੈ ਤੁਹਾਡਾ?